ਜ਼ਿਲ੍ਹਾ ਬਰਨਾਲਾ ਦੇ ਕਸਬਾ ਧਨੌਲਾ 'ਚ ਭਿਆਨਕ ਅੱਗ ਲੱਗਣ ਕਾਰਨ ਕਿਸਾਨਾਂ ਦੀ ਭਾਰੀ ਫਸਲ ਸੜ ਕੇ ਸੁਆਹ ਹੋ ਗਈ ਹੈ। ਧਨੌਲਾ ਭਿੱਖੀ ਰੋਡ ਤੇ ਲੱਗੀ ਇਸ ਅੱਗ ਕਾਰਨ ਤਿੰਨ ਏਕੜ ਕਣਕ, ਸਰ੍ਹੋਂ ਤੇ ਕਰੀਬ ਤਿੰਨ ਸੌ ਏਕੜ ਨਾੜ ਸੜ ਗਿਆ ਹੈ। ਇਸ ਭਿਆਨਕ ਅੱਗ ਦੀ ਚਪੇਟ 'ਚ ਆਉਣ ਕਾਰਨ ਤਿੰਨ ਔਰਤਾਂ ਵੀ ਝੁਲਸ ਗਈਆਂ। ਜਾਣਕਾਰੀ ਮੁਤਾਬਕ ਕਸਬਾ ਧਨੌਲਾ 'ਚ ਭਿੱਖੀ ਰੋਡ ਤੇ ਖੇਤਾਂ 'ਚ ਅੱਗ ਲੱਗਣ ਤੋਂ ਬਾਅਦ ਤੇਜ਼ ਹਵਾ ਕਾਰਨ ਇਸ ਅੱਗ ਨੇ ਤਿੰਨ ਸੌ ਏਕੜ ਤੋਂ ਵੱਧ ਰਕਬੇ ਨੂੰ ਆਪਣੀ ਚਪੇਟ 'ਚ ਲੈ ਲਿਆ। ਜਿਸ ਵੇਲੇ ਅੱਗ ਲੱਗੀ ਤਾਂ ਤਿੰਨ ਔਰਤਾਂ ਵੀ ਖੇਤ 'ਚ ਕੰਮ ਕਰ ਰਹੀਆਂ ਸੀ। ਅਜਿਹੇ 'ਚ ਤਿੰਨ ਔਰਤਾਂ ਸੁਰਿੰਦਰ ਕੌਰ, ਸੁਰਜੀਤ ਕੌਰ ਤੇ ਬਿੰਦਰ ਕੌਰ ਬੁਰੀ ਤਰ੍ਹਾਂ ਝੁਲਸ ਗਈਆਂ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਤੁਰੰਤ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਪਰ ਗੰਭੀਰ ਹਾਲਤ ਨੂੰ ਦੇਖਦਿਆਂ ਮੁੱਢਲੀ ਸਹਾਇਤਾ ਤੋਂ ਬਾਅਦ ਪਟਿਆਲਾ ਲਈ ਰੈਫਰ ਕਰ ਦਿੱਤਾ ਗਿਆ। ਹੁਣ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਅੱਗ ਲੱਗਣ ਦੀ ਇਸ ਘਟਨਾ ਨੇ ਪਹਿਲਾਂ ਤੋਂ ਹੀ ਮੰਦਹਾਲੀ ਦਾ ਸਾਹਮਣਾ ਕਰ ਰਹੇ ਕਿਸਾਨਾਂ ਦਾ ਵੱਡਾ ਨੁਕਸਾਨ ਕੀਤਾ ਹੈ। ਕਿਸਾਨਾਂ ਦਾ ਇਲਜ਼ਾਮ ਹੈ ਕਿ ਜਾਣਕਾਰੀ ਦੇਣ ਦੇ ਬਾਵਜੂਦ ਫਾਇਰ ਬ੍ਰਿਗੇਡ ਦੇਰ ਨਾਲ ਪਹੁੰਚੀ। ਕਰੀਬ ਦੋ ਘੰਟੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ।
ਬਾਕੀ ਪ੍ਰਸ਼ਾਸਨ ਬਹੁਤ ਢਿੱਲਾ ਜੀ। ਅਸੀਂ ਫੋਨ ਕੀਤਾ, ਘੱਟੋ ਘੱਟ ਦੋ ਘੰਟੇ ਬਾਅਦ ਇੱਥੇ ਐਂਬੂਲੈਂਸਾਂ ਪਹੁੰਚੀਆਂ, ਨਾਲੇ ਦੂਜੀਆਂ ਫਾਇਰ ਬ੍ਰਿਗੇਡ ਉਹ ਵੀ ਇੱਕ ਆਈ ਆ ਜੀ, ਨਾ ਚੱਲਦੀਆਂ ਨਾ ਕਰਦੇ, ਟੁੱਟੀ ਹੋਈ ਫਾਇਰ ਬ੍ਰਿਗੇਡ ਆਈ ਉਹ। ਉਹ ਪਾਣੀ ਭਰਨ ਲੱਗਿਆ ਟੁੱਟੀ ਤੇ ਘੰਟਾ ਪਾਣੀ ਭਰੀ ਜਾਂਦੇ ਨੇ, ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਕੋਈ।
ਪਾਣੀ ਦਾ ਪ੍ਰਬੰਧ ਹੈ ਨਹੀਂ ਵਿੱਚ।
ਪ੍ਰਸ਼ਾਸਨ ਵੱਲੋਂ ਬਹੁਤ ਢਿੱਲ ਰਹੀ ਸਾਨੂੰ, ਬਹੁਤ ਜ਼ਿਆਦਾ ਜ਼ਿਮੀਂਦਾਰਾਂ ਦਾ ਨੁਕਸਾਨ ਹੋ।
ਫਿਲਹਾਲ ਅੱਗ ਲੱਗਣ ਦੇ ਕਾਰਨ ਸਾਫ਼ ਨਹੀਂ ਹੋ ਸਕੇ ਨੇ। ਕਿਸਾਨ ਇਸ ਨੁਕਸਾਨ ਬਦਲੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰ ਰਹੇ ਨੇ।